ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਅੱਜ ਪਿੰਡ ਔਤਾਂ ਵਾਲੀ ਤੇ ਅੱਜ ਫਾਰਮ ਵਾਲੀ ਗਾਂ ਜਿਹੜੀ ਤੁਹਾਨੂੰ ਦਿਖਾਉਣੀ ਆ। ਤੇ ਇਸ ਘਰ ਦੇ ਵਿੱਚੋਂ ਮਿੱਤਰੋ ਪਹਿਲੀ ਵੀਡੀਓ ਆਪਣੀ ਫਾਰਮ ਦੇ ਉੱਤੇ ਆਏ ਸੀ ਬਾਈ ਕੋਲੇ, ਤੇ ਵੀਡੀਓ ਤੁਹਾਨੂੰ ਕਵਰ ਕਰਕੇ ਦਿਖਾਵਾਂਗੇ ਇਸ ਗਾਂ ਦੀ। ਤੇ ਇੱਕ ਨਗ ਬਾਈ ਕੋਲੇ ਵਿਕਾਊ ਆ। ਪਹਿਲਾਂ ਬਾਈ ਦੇ ਜਿਹੜੇ ਨਗ ਨੇ ਸਾਰੇ ਤੁਹਾਨੂੰ ਗਾਵਾਂ ਜਿਹੜੀਆਂ ਚੰਗੇ ਦੁੱਧ ਵਾਲੀਆਂ, ਚੰਗੇ ਰਿਕਾਰਡ ਵਾਲੀਆਂ, ਉਹ ਇੱਕ ਵਾਰੀ ਨਿਗਾਹ ਮਰਵਾ ਦਈਏ। ਤੇ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਤੇ ਆਮ ਘਰ ਦੇ ਵਿੱਚ ਇੱਕ ਫਾਰਮ ਖੋਲ੍ਹਿਆ ਹੋਇਆ ਬਾਈ ਨੇ, ਹਜੇ ਨਾਮ ਵੀ ਕੋਈ ਸ਼ਾਇਦ ਰੱਖਿਆ ਨਹੀਂਗਾ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਤੇ ਜਿਹੜੀ ਬਹਿੜ ਆ ਤੋਰ ਕੇ ਦਿਖਾਵਾਂਗੇ। ਇਸ ਬਹਿੜ ਨੂੰ ਦੋਸਤੋ ਸੇਲ ਕਰਨਾ ਬਾਈ ਨੇ ਤੇ ਚੰਗੇ ਰਿਕਾਰਡ ਦੀ ਜਿਹੜੀ ਬਹਿੜ ਹੈਗੀ। ਤੇ ਇੱਕ ਵਾਰੀ ਪਹਿਲਾਂ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਈਏ ਤੇ ਫੇਰ ਆਪਾਂ ਜਿਹੜੀ ਗੱਲਬਾਤ ਸਾਰੀ ਬਾਈ ਨਾਲ ਪ੍ਰੋਪਰ ਕਰਾਂਗੇ। ਚਾਰੇ ਥਣ ਦੋਸਤੋ ਅਲੱਗ-ਅਲੱਗ ਨੇ, ਨਿਖੜਵੇਂ ਆ। ਤੇ ਬਾਕੀ ਐਚ ਐਫ ਦੀ ਜਿਹੜੀ ਬਰੀਡ ਤੇ ਕੰਮ ਕਰ ਰਿਹਾ ਬਾਈ, ਚੰਗੀਆਂ ਜਿਹੜੀਆਂ ਗਾਵਾਂ ਨੇ ਤੇ ਚੰਗੇ ਸੀਮਨ ਲਵਾ ਕੇ ਚੰਗੀਆਂ ਜਿਹੜੀਆਂ ਬੱਛੀਆਂ ਪੈਦਾ ਕਰਕੇ ਘਰ ਦੇ ਵਿੱਚ ਹੀ ਫਾਰਮ ਜਿਹੜਾ ਤਿਆਰ ਕਰਿਆ ਹੋਇਆ। ਬਾਕੀ ਤੁਰਦੀ ਨੂੰ ਇੱਕ ਵਾਰੀ ਚੈੱਕ ਕਰ ਲਓ ਜਰੂਰ ਦੋਸਤੋ। ਤੇ ਥਣ ਹਵਾਨਾ ਜਿਹੜਾ ਭਰਨਾ ਹਜੇ ਬੈਠ ਨੇ ਜਿਹੜੀ ਕੱਚੀ ਹੈਗੀ। ਇੱਕ ਵਾਰੀ ਆਪਾਂ ਲੰਬਾ ਤੁਹਾਨੂੰ ਤੋਰ ਕੇ ਦਿਖਾ ਦਈਏ। ਤੇ ਬਰੀਡ ਵਾਲੀ ਵਹਿੜ ਹੈਗੀ ਮੋੜ ਦਾ ਬਾਈ, ਤੇ ਬਰੀਡ ਵਾਲੀ ਵਹਿੜ ਹੈਗੀ ਚੰਗੀ। ਜੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ ਫਾਰਮ ਦੇ ਵਿੱਚੋਂ, ਕਈ ਵਾਰ ਗਾਈਆਂ ਭਾਲਦੇ ਫਿਰਦੇ ਹੁੰਦੇ ਆ, ਤੁਹਾਡੇ ਸਾਹਮਣੇ ਅੱਜ ਇੱਕ ਚੰਗੀ ਟੌਪ ਕੁਆਲਿਟੀ ਵਾਲੀ ਜਿਹੜੀ ਵਹਿੜ ਹੈਗੀ ਉਹ ਲੈ ਕੇ ਆਏ ਆ। ਤੇ ਸਾਰੀ ਗੱਲਬਾਤ ਬਾਈ ਨਾਲ ਕਰਾਉਣੇ ਆ ਤੇ ਪੂਰੀ ਡਿਟੇਲ ਤੁਹਾਨੂੰ ਜਿਹੜੀ ਇਹਦੀ ਲੈ ਕੇ ਦੇਵਾਂਗੇ। ਬਾਕੀ ਫੇਸ ਕੁਆਲਿਟੀ, ਮੂੰਹ ਮੱਥਾ, ਪਿੱਠ ਪੁੜਾ ਸਾਰਾ ਚੈੱਕ ਕਰ ਲਓ ਤੁਸੀਂ। ਆਰਡਰ ਜਿਹੜਾ ਇਹਨੇ ਹਜੇ ਮੌਕੇ ਦੇ ਅੱਗੇ ਤਿਆਰ ਕਰਨਾ। ਬਾਕੀ ਕਰਦੇ ਹਾਂ ਗੱਲਬਾਤ ਬਾਈ ਨਾਲ, ਪੁੱਛਦੇ ਹਾਂ ਡਿਟੇਲ ਸਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਪਹਿਲਾਂ।
ਨਾਂ ਆਪਣਾ ਬਾਈ ਯਾਦਵਿੰਦਰ।
ਯਾਦਵਿੰਦਰ, ਠੀਕ ਹੈ। ਤੇ ਯਾਦਵਿੰਦਰ ਪਿੰਡ ਬਾਈ?
ਪਿੰਡ ਬਾਈ ਆਪਣਾ ਕਰਮਗੜ੍ਹ ਉਨਤਾਲੀ।
ਕਰਮਗੜ੍ਹ ਔਤਾਂ ਵਾਲੀ, ਜਿੱਥੇ ਮੰਡੀ ਲੱਗਦੀ ਹੁੰਦੀ ਸੀ ਪਹਿਲਾਂ ਹਨਾ?
ਹਾਂਜੀ ਬਾਈ।
ਠੀਕ ਹੈ, ਜ਼ਿਲ੍ਹਾ ਮਾਨਸਾ। ਤੇ ਬਾਈ ਇਹ ਮਾਨਸਾ ਤੋਂ ਕਿੰਨੇ ਕਿਲੋਮੀਟਰ ਹੈਗਾ?
ਮਾਨਸਾ ਤੋਂ ਇਹ ਬਾਰਾਂ ਕਿਲੋਮੀਟਰ ਆ ਬਾਈ।
ਬਾਰਾਂ ਕਿਲੋਮੀਟਰ। ਤੇ ਤਲਵੰਡੀ ਸਾਈਡ ਤੋਂ?
ਤਲਵੰਡੀ ਸਾਈਡ ਤੋਂ ਪੈ ਜਾਂਦਾ ਇਹ ਵੀਹ ਬਾਈ।
ਵੀਹ ਬਾਈ, ਠੀਕ ਹੈ, ਵਿਚਾਲੇ ਜਾਂਦਾ ਹਨਾ?
ਹਾਂ ਵਿਚਾਲੇ ਆ ਜਾਂਦਾ, ਸਿੱਧੂ ਮੂਸੇ ਵਾਲੇ ਪਿੰਡ ਦੇ ਨਾਲ ਹੀ ਪਿੰਡ ਆ ਗਿਆ।
ਠੀਕ। ਉਹਦੇ ਨਾਲ ਪਿੰਡ ਆ, ਠੀਕ ਆ। ਤੇ ਇੱਕ ਵਾਰੀ ਬਈ ਮੋਬਾਈਲ ਨੰਬਰ ਬੋਲਿਓ ਆਪਣਾ।
ਮੋਬਾਈਲ ਨੰਬਰ ਆਪਣਾ ਅਠਾਨਵੇਂ ਸੱਤ ਸੌ ਛਿਆਹਠ ਇਕਵੰਜਾ ਇਕਵੰਜਾ ਨੌ।
ਅਠਾਨਵੇਂ ਸੱਤ ਸੌ ਛਿਆਹਠ ਇਕਵੰਜਾ ਇਕਵੰਜਾ ਨੌ, ਇਹ ਬਾਈ ਦਾ ਨੰਬਰ ਆ ਯਾਦਵਿੰਦਰ ਦਾ।
ਇਕਵੰਜਾ ਨੌ।
ਤੇ ਬਾਕੀ ਸਕਰੀਨ ਦੇ ਉੱਪਰ ਵੀ ਚੱਲੀ ਜਾਂਦਾ ਦੋਸਤੋ, ਤੁਸੀਂ ਬਾਈ ਨਾਲ ਕੰਟੈਕਟ ਜਿਹੜਾ ਕਰ ਸਕਦੇ ਹੋ। ਤੇ ਯਾਦਵਿੰਦਰ ਮੰਨ ਲਾ ਕਿੰਨੇ ਸੂਏ ਬਾਈ ਸੂੰਦੀ ਇਹ?
ਦੂਜੇ ਸੂਏ ਸੂਣਾ ਬਾਈ।
ਦੂਜੇ ਸੂਏ, ਠੀਕ ਆ, ਆਪਣੇ ਘਰ ਦੀ ਵਹਿੜ ਆ।
ਆਪਣੇ ਘਰ ਦੀ ਵਹਿੜੀ ਇਹ।
ਤੇ ਪਹਿਲੇ ਸੂਏ ਦਾ ਬਾਈ ਯਾਦਵਿੰਦਰ ਕੀ ਰਿਕਾਰਡ ਸੀਗਾ?
ਪਹਿਲੇ ਸੂਏ ਨੇ ਦਿੱਤਾ ਬਾਈ ਪੱਚੀ ਲੀਟਰ ਦੁੱਧ।
ਪੱਚੀ?
ਹਾਂ ਹਾਂ ਬਾਈ।
ਠੀਕ ਆ। ਤੇ
ਵੀ ਬਹੁਤ ਚੰਗੀ ਨਸਲ ਦੀ ਆ, ਬਾਕੀ ਇਹ ਟੀਕਾ ਬਹੁਤ ਚੰਗਾ ਭਰਾਇਆ ਹੋਇਆ।
ਠੀਕ ਆ, ਟੀਕਾ ਕਿਹੜਾ ਲੱਗਿਆ ਬਾਈ?
ਇਹ ਵਰਲਡ ਵਾਈਡ ਦਾ ਲੱਗਿਆ ਹੋਇਆ ਬਾਈ।
ਵਰਲਡ ਵਾਈਡ ਦਾ, ਠੀਕ ਆ। ਤੇ ਮੰਨ ਲਾ ਚੰਗੇ ਸੀਮਨ ਹੀ ਯੂਜ਼ ਕਰਵਾਉਂਦਾ ਹੋਵੇਗਾ ਤੂੰ ਤਾਂ?
ਚੰਗੇ ਬਾਈ।
ਠੀਕ ਆ। ਲੈ ਵੀ ਮਿੱਤਰੋ, ਟੀਕਾ ਵੀ ਚੰਗਾ ਲੱਗਿਆ ਤੇ ਬਾਕੀ ਆਪ ਵੀ ਚੰਗੀ ਆ। ਪਹਿਲੇ ਸੂਏ ਵੀ ਦੁੱਧ ਜਿਹੜਾ ਚੰਗਾ ਇਹਨੇ ਕੱਢਿਆ। ਤੇ ਬਾਕੀ ਬਾਈ ਗੱਲ ਆ ਜਾਂਦੀ ਆ, ਮੰਨ ਲਓ ਦੁੱਧ ਦੀ ਐਤਕੀ ਕਿੰਨੀ ਕੁ ਉਮੀਦ ਆ ਤੈਨੂੰ ਦੁੱਧ ਦੀ?
ਬਹੁਤ ਵੈੜ ਆ ਬਾਈ। ਹੂੰ ਐਤਕੀ ਐਂ ਬਾਈ ਜਾਊਗੀ ਪੱਚੀ ਪਲੱਸ ਤਾਂ ਜਾਊ ਜਾਊਗੀ।
ਪੱਚੀ ਪਲੱਸ ਤੇ।
ਹਾਂ ਹਾਂ ਹਾਂ, ਫਿਰ ਲੈ ਜਾਊ ਬਾਈ, ਇਹ ਅਠਾਰਾਂ ਉੱਨੀ ਦਿਨ ਲੈ ਜੂਗੀ।
ਤੇ ਕਿੰਨੇ ਦਿਨ ਲੈਂਦੀ ਆ ਬਾਈ ਹੁਣ? ਅਠਾਰਾਂ ਉੱਨੀ ਦਿਨ, ਵੀਹ ਮੰਨ ਲਾ, ਵੀਹ ਦਿਨ ਮਿੱਤਰੋ ਬਾਕੀ ਆ।
ਹਾਂ ਵੀਹ, ਹਾਂ ਵੀਹ ਮੰਨ ਲਓ।
ਤੇ ਬਾਕੀ ਬਾਈ ਕਹਿੰਦਾ ਐਤਕੀ ਪੱਚੀ ਪਲੱਸ ਦੀ ਉਮੀਦ ਜਿਹੜੀ ਹੈਗੀ ਆ ਤੇ ਚੰਗੀ ਘਰ ਦੀ ਵਹਿੜ ਆ, ਦੂਜੇ ਸੂਏ ਨੇ ਕਰਮ ਵਾਲੀ ਨੇ ਸੂਣਾ। ਤੇ ਬਾਕੀ ਬਾਈ ਜਦ ਮੈਂ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਇਹਦਾ ਇੱਕ ਦਸ ਬਾਈ।
ਇੱਕ ਦਸ ਤੇ ਮਾਨਤਾਨ ਹੋ ਜੂ ਮੌਕੇ ਤੇ?
ਹਾਂ ਬਾਈ, ਹਾਂ ਮੌਕੇ ਤੇ ਮਾੜਾ ਮੋਟਾ ਕਰਦੇ ਆ ਮਾੜਾ।
ਠੀਕ ਆ। ਲੈ ਬਾਈ ਨਾਲ ਮਿੱਤਰੋ ਸੰਪਰਕ ਕਰ ਲਿਓ। ਇੱਕ ਲੱਖ ਤੇ ਦਸ ਹਜ਼ਾਰ ਜਿਹੜਾ ਮੁੱਲ ਬਾੜੀ ਇਹਦੀ ਕੀਤੀ ਹੈ ਬਾਈ ਨੇ। ਤੇ ਥਣਾ ਥੁਣਾ ਸਾਇ ਸਾਰਾ ਅਲੱਗ ਅਲੱਗ ਆ ਤੇ ਪੂਰੀ ਠੰਡੀ ਬਾਈ ਕਹਿੰਦਾ ਸੀਲ ਆ ਗਿਆ, ਤੁਸੀਂ ਦੇਖ ਵੀ ਸਕਦੇ ਹੋ ਹਨਾ।
ਬਹੁਤ ਚੰਗੀ ਆ ਬਾਈ, ਬਹੁਤ ਠੰਡੀ ਆ। ਬਹੁਤ ਬਹੁਤ ਇਹ ਮਰਜ਼ੀ ਆਹ ਚੀਜ਼ ਇੱਥੇ ਲੈ ਕੇ ਆਓ ਬਾਈ, ਇਹ ਪੂਰੀ।
ਬਿਲਕੁਲ ਬਾਈ। ਤੇ ਹਜੇ ਜਿਹੜਾ ਆਰਡਰ ਖਾਲੀ ਆ ਤੇ ਵੀਹ ਦਿਨਾਂ ਦੇ ਵਿੱਚ ਜਿਹੜਾ ਆਰਡਰ ਇਹਨੇ ਪੂਰਾ ਤਿਆਰ ਕਰ ਲੈਣਾ।
ਹਾਂ ਹਾਂ,
ਤੇ ਹੱਥੀ ਚਵਾਈ ਵਾਲੀ ਆ ਬਾਈ ਕਿ ਮਸ਼ੀਨ ਵਾਲੀ?
ਹੱਥੀ ਦੇ ਵੀ ਚੋਲੋ, ਮਸ਼ੀਨ ਦੇ ਵੀ ਚੋਲੋ, ਕੋਈ ਚੱਕਰ ਨਹੀਂ ਬਾਈ, ਦੋਨੇ ਸਿਸਟਮ ਬਾਈ।
ਠੀਕ ਆ ਵੀ ਦੋਨੇ ਸਿਸਟਮ ਲੱਗਦੇ ਆ। ਤੇ ਬਾਈ ਕੋਲੇ ਫਾਰਮ ਦਾ ਕਰਕੇ ਬਾਈ ਮਸ਼ੀਨ ਨਾਲ ਚੋਂਦਾ ਤੇ ਬਾਕੀ ਕਹਿੰਦਾ ਹੱਥੀ ਵੀ ਚੋਣੀ ਆ, ਕੋਈ ਦਿੱਕਤ ਨਹੀਂ ਹੈਗੀ।
ਹਾਂ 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 ਹਾਂ।
ਤੇ ਬੈੜ ਬਹੁਤ ਸੋਹਣੀ ਆ। ਤੇ ਮਿੱਤਰੋ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਕਰਮਗੜ੍ਹ ਔਤਾਂ ਵਾਲੀ ਤੇ ਜ਼ਿਲ੍ਹਾ ਮਾਨਸਾ। ਤੇ ਬਾਕੀ ਰੇਟ ਜਿਹੜਾ ਬਾਈ ਨੇ ਇੱਕ ਲੱਖ ਦਸ ਹਜ਼ਾਰ ਕਰਿਆ ਹੋਇਆ ਤੇ ਮਾਨਤਾਨ ਬਾਈ ਜ਼ਰੂਰ ਕਰਕੇ ਤੋਰੂਗਾ ਤੇ ਸੰਪਰਕ ਤੁਸੀਂ ਕਰਨਾ। ਧੰਨਵਾਦ ਦੋਸਤੋ, ਜਲਦੀ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ।